ਇਹ ਲਗਾ ਅਗਾ ਐਡਵੋਕੇਟ ਗਗਨ ਉਹ ਇੱਥੇ ਕਚੈਰੀ 'ਚ ਬੈਠ ਕੇ 2 ਸਾਲ ਲੱਗ ਗਏ ਉਹਨੂੰ ਇਨਸਾਫ ਲੈਣ ਨੂੰ ਥੋੜੀ ਧੀ ਨੂੰ ਥੋੜੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ ਤੁਸੀਂ ਵੀ ਭਾਈ ਰੋਜ਼ ਮਰੋਗੇ ਰੋਜ਼ ਮਰੋਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ ਨਹੀਂ ਹੁਣ ਕੁਝ ਦਿਨ ਮੈਂ ਭਟਾਕੇ ਚਲਾਉਂਗਾ ਮੇਰੇ ਤੇ ਕੁਝ ਵੀ ਹੋ ਜਵੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ ਕੋਈ ਬੰਦਾ ਕਿਸੇ ਨੂੰ ਜਿਮ ਵਿੱਚ ਬੁਲਾ ਲੈਂਦਾ ਮੁੰਡੇ ਨੂੰ ਠੀਕ ਆ ਕਿਸੇ ਬੰਦੇ ਨੂੰ ਕੁੜੀ ਨੂੰ ਜਿਮ ਵਿੱਚ ਬੁਲਾ ਲੈਂਦਾ ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ ਉਹਦੀ ਵੀਡੀਓ ਬਣਾਵੇ ਫਿਰ ਪੈਸੇ ਲਵੇ ਇਹਨੂੰ ਸੇਠੀ ਕਿਉਂ ਕਹਿੰਦਾ ਲੱਗਦਾ ਅੱਜ ਤੱਕ ਕਿਸੇ ਦੀ ਜ਼ੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ ਪਹਿਲਾ ਬੰਦਾ ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ ਪਰ ਮੈਂ ਇਹਦੇ ਖਰਾਬ ਬੋਲਣੋਂ ਨਹੀਂ ਹਟੂੰਗਾ ਕਦੀ ਨਹੀਂ ਹਟੂੰਗਾ ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ ਇਹਨੇ ਸੀਬੀ ਸਾਹਿਬ ਨੂੰ ਵੀਡੀਓ ਪਾਈਆਂ ਹਾਣੀ ਕੁਝ ਦਿਨ ਪਹਿਲਾਂ ਵੀ ਪ੍ਰਿੰਕਲ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਫੇਰ ਤੋਂ 10 ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ ਗगन ਸਾਹਿਬ ਐਡਵੋਕੇਟ ਗगन ਤੇ ਮਖੂ ਸਾਹਿਬ ਤੇ ਇਹਦੇ ਸਾਲੇ ਤੇ ਇਹਦੇ ਸਹਰੇ ਤੇ ਠੀਕ ਆ ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀਏ 2 ਚ ਜਾਪ ਭਾਈ ਜੀ ਨੂੰ ਦਿੱਤਾ ਠੀਕ ਆ ਉਹ ਮੁੰਡਾ ਪਤਾ ਕੌਣ ਆ ਉਹ ਮੁੰਡਾ ਇੱਥੇ ਚੌੜੇ ਬਿਆਰ 20 ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ ਅਸੀਂ ਘਰ ਛੱਡ ਛੱਡ ਕੇ ਭੱਜਦੇ ਆਂ ਫਰੇਕ ਨੂੰ ਡਰ ਲੱਗਦਾ ਮੈਨੂੰ 5 ਦਿਨ ਹੋ ਗਏ ਬਾਈ ਮੇਰੇ ਕੋਲ 50 ਬੰਦਿਆਂ ਦਾ ਸਟਾਫ ਹੈ ਮੇਰੇ ਕੋਲ 100 ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ ਪਰ ਇਹ ਬੰਦਾ ਮੁਰਦਾ ਬਾਦ ਰਹੂਗਾ ਤੇ ਜਨ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ ਕਿਉਂ ਇਹ ਜਨਾਨੀਆਂ ਦਾ ਬਲੈਕਮੇਲਰ ਇਹਨੇ ਅਜ ਤੱਕ ਕਰਮੇ ਆਈ ਕੁਝ ਕੀਤੇ ਆ ਤੇ ਰੱਬ ਇਹਨੂੰ ਹੋਰ ਅੰਦਰ ਹੋਰ ਭੇਜੂ ਹੋਰ ਦਰਖਾਸਾ ਕਰਾਵਾਂਗੇ